ਬੁਢਲਾਡਾ ਸ਼ਹਿਰ ਦੇ ਵਿੱਚ ਕੂੜੇ ਦੇ ਡੰਪਾਂ ਦੇ ਲੱਗੇ ਢੇਰ ਨੇ ਵਾਰਡ ਨੰਬਰ 16 ਅਤੇ 18 ਦੇ ਮੁਹੱਲਾ ਨਿਵਾਸੀਆਂ ਦਾ ਜਿਉਣਾ ਦੁੱਭਰ ਕੀਤਾ ਪਿਆ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਲਗਾਇਆ ਧਰਨਾ ਸੱਤਵੇਂ ਦਿਨ ਵੀ ਲਗਾਤਾਰ ਜਾਰੀ ਰਿਹਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਤਪਾਲ ਸਿੰਘ ਮੂਲੇਵਾਲਾ ਅਤੇ ਕੌਂਸਲਰ ਹਰਵਿੰਦਰਦੀਪ ਸਿੰਘ ਸਵੀਟੀ ਨੇ ਕਿਹਾ ਕਿ ਇੱਥੇ ਦਿਨ ਰਾਤ ਕੂੜਾ ਸੁੱਟਿਆ ਜਾਂਦਾ ਹੈ, ਲੋਕਾਂ ਅਤੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਤਾਂ ਸਵੱਛ ਭਾਰਤ ਮੁਹਿੰਮ ਦੇ ਨਾਅਰੇ ਲਗਾਏ ਜਾਂਦੇ ਹਨ, ਪਰੰਤੂ ਉਹਨਾਂ ਦੇ ਦਾਅਵਿਆਂ ਦੇ ਬਿਲਕੁਲ ਉਲਟ ਹਾਲਾਤ ਹਨ। ਉਹਨਾਂ ਕਿਹਾ ਕਿ ਰੋਜ਼ ਦੀਆਂ 50-60 ਟਰਾਲੀਆਂ ਘੱਟੋ-ਘੱਟ ਕੂੜੇ ਦੀਆਂ ਇੱਥੇ ਆਉਂਦੀਆਂ ਹਨ। ਮੱਛਰਾਂ ਮੱਖੀਆਂ ਨੇ ਇੱਥੇ ਬੁਰਾ ਹਾਲ ਕੀਤਾ ਹੋਇਆ ਹੈ। ਉਹਨਾਂ ਕਿਹਾ ਕਿ ਇਸ ਕੂੜੇ ਕਰਕਟ ਨੂੰ ਚੁੱਕ ਕੇ ਕਿਸੇ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮਸਲੇ ਦਾ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਉਹਨਾਂ ਵੱਲੋਂ ਮੁੜ ਧਰਨਾ ਉਲੀਕਿਆ ਜਾਵੇਗਾ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਐਮਐਲਏ ਬੁਢਲਾਡਾ ਮੁਰਦਾਬਾਦ! ਐਮਐਲਏ ਬੁਢਲਾਡਾ ਮੁਰਦਾਬਾਦ! ਸਾਰਾ ਪ੍ਰਸ਼ਾਸਨ ਮੁਰਦਾਬਾਦ! ਸਾਰਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੌਜੂਦਾ ਸਰਕਾਰ ਮੁਰਦਾਬਾਦ!
ਹਾਂਜੀ ਮਾਤਾ ਜੀ, ਧਰਨਾ ਲਾਇਆ ਤੁਸੀਂ, ਧਰਨੇ ਵਿੱਚ ਆਏ ਹੋ, ਤੁਹਾਡਾ ਕੀ ਕਹਿਣਾ ਇਹਦੇ ਵਾਸਤੇ?
ਧਰਨਾ ਵਿੱਚ ਤਾਂ ਇਹੀ ਕਹਿਣਾ ਹੈ ਜੀ ਕਿ ਸਾਡੇ ਘਰ ਕੇ ਵਿੱਚ ਬਹੁਤ ਜ਼ਿਆਦਾ ਗੰਦ ਹੈ ਜੀ। ਅਸੀਂ ਬਾਲੇ ਬੱਚੇ ਪੂਰੀ परिवार से परेशान हैं। ये चक जाए गंद तो बहुत अच्छा है, ना सब्जी रहे ना रोटी रहे, कहीं बनाने का जगह भी ना है, मक्खियाँ और मच्छरों से भरी पड़ी है। ਸਾਰੇ ਬਦਬੂ ਆਂਦੇ ਹੈ, ਬੱਚੇ ਬੁਤਰੂ लेके ਅਸੀਂ ਸਾਰੇ परेशान है। धुआं के कारण रोज आग लगा देता है। क्या करेंगे ਅਸੀਂ? और से अच्छा धुआं के बीच ला के फूंक दो जो बढ़िया रहेगा हमको। तो बच्चे बुतरू ਅਸੀਂ ਸਾਰੇ परेशान है। ये कूड़ा कब चके जाएगा? सारे बोलते हैं कि कूड़ा 25 साल से ही, कूड़ा 3 साल के अंदर अंदर ने सारे ढेरियाँ ला दिया 2 साल में। पहले कुछ भी नहीं आता रहा। गाय, सुअर, माकड़ जितना मंडी ਵਿੱਚ आता है, सब लाके यहाँ पर ही दाबता है। ਅਸੀਂ ਬੱਚੇ लेके कोठा पर चढ़े जोगे ना है, घर ने बैठन जोगे ना है, ना सुतन जोगे हैं। मेरे बच्चे बहुत दुखी है। ਅਸੀਂ गरीब बंदा है, एक झोपड़िया पापा बैठी है, उसमें भी ना बैठे सकते हैं, कहाँ जाके बैठे?
ਪਹਿਲਾਂ ਪਾਣੀ ਲਹੂ ਪੀਂਦਾ ਰਿਹਾ।
पहले 4 साल तो पानी खड़ा दिया, पानी से मकान बैठ गया तो ना एमएलए साथ दिया। आज कह रहा है कि ई चीज हुआ, वो चीज हुआ, कुछ भी ना हुआ, सारे गंद पैदा कर रखे है ਸਾਡੇ ਮੁਹੱਲਾ ਵਿੱਚ।
ਇੱਕ ਦਿਨ ਨਾ ਅਸੀਂ ਝੂਠ ਬੋਲਦੇ, ਸਾਡੇ ਕੰਨੀ ਆ ਕੇ ਦੇਖ ਲਓ ਮੁਹੱਲੇ ਵਿੱਚ।
ਮੁਹੱਲਾ ਵਿੱਚ 5 ਮਿੰਟ आके ਖੜ ਕੇ देखो, चाहे 1 मिनट आके धुआं लेके देखो कि किस तरह गंदगी ਚ ਅਸੀਂ बैठी हैं।
ਕਪਿਲ ਕੁਮਾਰ ਨਾਮ ਹੈ, ਮੈਂ ਵਾਰਡ ਨੰਬਰ 18 ਚ ਰਹਿਣਾ। ਮੇਰਾ ਘਰ ਇਸ ਡੰਪ ਦੇ ਬਿਲਕੁਲ ਬੈਕ ਸਾਈਡ ਹੈ। ਜਿੱਥੋਂ ਡੰਪ ਸਟਾਰਟ ਹੁੰਦਾ ਹੈ, ਉਹਦੇ 10 ਮੀਟਰ ਦੇ ਦਾਇਰੇ 'ਚ ਹੀ ਸਾਡੇ ਸਾਰਿਆਂ ਦੇ ਘਰ ਹੈ, ਜਿੰਨੇ ਇੱਥੇ ਲੋਕ ਖੜੇ ਨੇ।
ਕੀ ਕਹੋਗੇ, ਕੱਲ ਐਮਐਲਏ ਸਾਹਿਬ ਨੇ ਕਿਹਾ ਸੀਗਾ ਕਿ ਇਹ ਡੈਂਪ ਤਾਂ ਬਹੁਤ ਪੁਰਾਣਾ ਹੈ, 15-20 ਸਾਲ ਪੁਰਾਣਾ ਹੋ ਗਿਆ, ਪਰ ਤੁਸੀਂ ਵਾਰਡ ਵਾਸੀ ਕਹਿ ਰਹੇ ਹੋ ਕਿ 2-2.5 ਸਾਲ ਤੋਂ ਹੈ।
ਕੌਣ ਸੱਚ ਬੋਲ ਰਿਹਾ ਹੈਗਾ ਜੀ?
ਸਰ, ਸੱਚਾਈ ਇੱਥੇ ਲਗਭਗ ਸਭੀ ਨੂੰ ਪਤਾ ਹੈ, ਜਿੰਨੇ ਵੀ ਇੱਥੇ ਲੋਕ ਨੇ, ਪ੍ਰਸ਼ਾਸਨ ਨੂੰ ਵੀ ਪਤਾ ਹੈ। ਇਹ ਜਿਹੜਾ ਡੰਪ ਸੀ ਨਾ, ਉਹ ਅੱਜ ਤੋਂ ਕਾਫੀ ਸਾਲਾਂ ਤੋਂ ਕਲਾਨਾ ਰੋਡ ਤੇ ਚੱਲ ਰਿਹਾ ਸੀ। ਸਾਡੀ ਜਾਣ ਸਮਝ 'ਚ ਇਹ ਵੀ ਗੱਲ ਆਈ ਹੈ ਕਿ 25 ਸਾਲਾਂ ਦੀ ਲੀਜ਼ 'ਚ ਉਹ ਡੰਪ ਉੱਥੇ ਵਰਕਿੰਗ 'ਚ ਸੀ। ਜਦੋਂ ਉਸ ਚੀਜ਼ ਦੀ ਲੀਜ਼ ਪੂਰੀ ਹੋ ਗਈ, ਇਹਨਾਂ ਨੇ ਸਟਾਰਟ ਕਰਤੇ ਇੱਥੇ ਗੱਡੀਆਂ ਲਿਆਉਣਾ। ਗੱਡੀ ਲਿਆਉਣ ਤੋਂ ਪਹਿਲਾਂ ਇੱਥੇ ਭਰਤ ਪਾਈ ਗਈ ਸੀ, ਕੁਝ ਐਸ਼ ਲੈ ਕੇ ਆਏ ਸੀ, ਕੁਝ ਮਿੱਟੀ ਲੈ ਕੇ ਆਏ ਸੀ। ਜਦੋਂ ਅਸੀਂ ਇੱਥੇ ਐਮਸੀ ਸਾਹਿਬ ਜਿਹੜੇ ਸਾਡੇ ਵਾਰਡ ਦੇ ਨੇ, ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਜਿਹੜਾ ਪੂਰਾ ਏਰੀਆ ਇਹ ਪਾਰਕ 'ਚ ਕਨਵਰਟ ਹੋਊਗਾ। ਫਿਰ ਉਹ ਤੋਂ ਬਾਅਦ ਕੀ ਹੋਇਆ, ਇੱਥੇ ਕੂੜਾ ਆਉਣਾ ਸ਼ੁਰੂ ਹੋ ਗਿਆ। ਇਹ ਕੂੜਾ ਆਉਣਾ ਸ਼ੁਰੂ ਹੋਇਆ ਤਾਂ ਲੋਕਾਂ ਨੇ ਵੀ ਕਿਹਾ, ਯਾਰ ਇਹ ਐਡਾ ਆਬਾਦੀ ਭਰਾ ਏਰੀਆ ਹੈ, ਤੁਸੀਂ ਕੂੜਾ ਕਿਉਂ ਇੱਥੇ ਸਿੱਟੀ ਜਾਂਦੇ ਹੋ? ਫਿਰ ਇਹਨਾਂ ਨੇ ਕੀ ਕਰਿਆ, ਉਹ ਪਲਾਸਟਿਕ ਤੇ ਜਿੰਨਾ ਵੀ ਕੂੜਾ ਥੱਲੇ ਸੀ ਉਹਦੇ ਉੱਤੇ ਇੱਕ ਲੇਅਰ ਮਿੱਟੀ ਦੀ ਹੋਰ ਪਾਤੀ। ਫਿਰ ਉਹ ਤੋਂ ਬਾਅਦ ਇਹ ਕੰਮ ਕੰਟੀਨਿਊ ਚੱਲਦਾ ਰਿਹਾ। ਇੱਥੇ ਟਰਾਲੀਆਂ ਆਉਂਦੀਆਂ ਰਹੀਆਂ, ਮਿਊਨਿਸਪਲ ਕਾਰਪੋਰੇਸ਼ਨ ਦੇ ਵਹੀਕਲ ਆਈ ਗਏ, ਰੇਹੜੀਆਂ ਆਈ ਗਈ ਤੇ ਕੰਟੀਨਿਊਸ ਕਰਦੇ ਕਰਦੇ ਇੱਥੇ ਹੁਣ ਬਹੁਤ ਜ਼ਿਆਦਾ ਭਰ ਚੁੱਕਿਆ ਕਿ ਲੈਂਡ ਵੀ ਨਹੀਂ ਦਿਖਦਾ। ਜਿਹੜੀ ਇਹਦੀ ਟਾਈਮਲਾਈਨ ਦੀ ਗੱਲ ਹੈ, ਇਹ ਲਗਭਗ 2 ਸਾਲ, 2 ਸਾਲ ਤੋਂ ਇਹ ਚੱਲ ਰਿਹਾ ਹੈ ਤੇ ਆਏਂ ਨਹੀਂ ਹੈਗਾ ਐਮਐਲਏ ਸਾਹਿਬ ਜਾਂ ਕਿਸੇ ਨੂੰ ਵੀ ਇਹਦੇ ਬਾਰੇ ਪਤਾ ਨਹੀਂ, ਕਿਉਂਕਿ ਪਿਛਲੇ ਸਾਲ ਵੀ ਇੱਥੇ ਧਰਨਾ ਲੱਗਿਆ ਸੀ। ਅਗਸਤ 2024 ਦੇ ਵਿੱਚ ਇੱਥੇ ਲੋਕ ਜਮਾ ਸੇਮ ਜਗ੍ਹਾ ਤੇ ਬੈਠੇ ਸੀ, ਦਿਨ ਰਾਤ ਦਾ ਧਰਨਾ ਦਿੰਦੇ ਸੀ ਤੇ ਉਦੋਂ ਵੀ ਇਹੀ ਮੰਗ ਸੀ ਕਿ ਇਹਨੂੰ ਇੱਥੋਂ ਚੱਕ ਕੇ ਬਾਹਰ ਲੈ ਜਾਇਆ ਜਾਵੇ। ਉਹਦੀ ਵੀ ਮੀਟਿੰਗ ਹੋਈ ਸੀ, ਅਸੀਂ ਪੰਜ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਪਰ ਐਸਡੀਐਮ ਸਾਹਿਬ ਨੇ ਕਿਹਾ ਸੀਗਾ ਕਿ 15 ਅਗਸਤ ਆਉਣ ਵਾਲਾ ਹੈ, ਤੁਸੀਂ ਇਹ ਧਰਨਾ ਚੱਕ ਲਓ, ਆਪਾਂ ਆਉਣ ਵਾਲੇ 2 ਮਹੀਨਿਆਂ 'ਚ ਇਹਦਾ ਹੱਲ ਕਰ ਦਾਂਗੇ। ਉਸ ਕਹਿਣ ਤੇ ਅਸੀਂ ਇੱਥੋਂ ਵਿਸ਼ਵਾਸ ਕਰਕੇ ਧਰਨਾ ਚੱਕ ਲਿਆ, ਪਰ ਉਸ ਤੋਂ ਬਾਅਦ ਵੀ ਅੱਜ ਤੁਸੀਂ ਦੇਖੋ 1.5 ਸਾਲ ਹੋ ਚੁੱਕਿਆ ਹੈ। ਚੀਜ਼ ਬੰਦ ਤਾਂ ਕੀ ਹੋਣੀ ਸੀ, ਇੱਥੇ ਹੋਰ ਕੂੜਾ ਆਈ ਜਾਂਦਾ, ਭਰੀ ਜਾਂਦਾ। ਇਹ ਬਿਨਾਂ ਸੈਗਰੀਗੇਸ਼ਨ ਕਰੇ, ਸੈਗਰੀਗੇਸ਼ਨ ਦੇ ਪ੍ਰੋਸੈਸ ਤੋਂ ਬਚਣ ਲਈ ਇਹ ਕੀ ਕਰਦੇ ਨੇ, ਇੱਥੇ ਅੱਗ ਲਾ ਦਿੰਦੇ ਆ, ਕਿਉਂਕਿ ਇੰਨੇ ਢੇਰ ਸੈਗਰੀਗੇਟ ਕਿਵੇਂ ਕਰਨਗੇ, ਇਹਨਾਂ ਕੋਲੇ ਮਸ਼ੀਨ ਹੀ ਨਹੀਂ। ਅਸੀਂ ਕਿੰਨੇ ਸਾਲਾਂ ਤੋਂ ਰਹਿੰਦੇ ਇੱਥੇ, ਮਸ਼ੀਨ ਹੀ ਨਹੀਂ ਖੜੀ ਕੋਈ। ਉਹਨੂੰ ਅੱਗ ਲਾ ਦਿੰਦੇ ਆ, ਲੋਕਾਂ ਦੇ ਘਰਾਂ 'ਚ ਧੂੰਆਂ ਵੜ ਜਾਂਦਾ। ਐਨੇ ਕੁ ਲੋਕ ਔਖੇ ਔਖੇ ਨੇ ਕਿ ਅਸੀਂ ਦੁਬਾਰਾ ਸੋਚਿਆ ਸੀ, ਇਕੱਠੇ ਹੋਏ ਇੱਥੇ ਕਿ ਅਸੀਂ ਦੁਬਾਰਾ ਧਰਨਾ ਦੇਵਾਂਗੇ, ਪਰ ਇਸ ਵਾਰੀ ਕੋਈ ਵੀ ਵਾਅਦਾ ਨਹੀਂ ਚੱਲੂਗਾ। ਨਵਾਂ ਕੂੜਾ ਅਸੀਂ ਆਉਣ ਨਹੀਂ ਦਿੰਦੇ। ਪੁਰਾਣਾ ਕੂੜਾ ਜਦੋਂ ਇੱਥੋਂ ਚੱਕ ਲੈਣਗੇ, ਇਹ ਧਰਨਾ ਵੀ ਇੱਥੋਂ ਚੱਕਿਆ ਜਾਊਗਾ। ਸਾਡੀ ਇਹ ਮੰਗ ਹੈ।
ਅਗਰ ਇਹ ਲੰਬਾ ਨਹੀਂ ਕੂੜਾ ਚੱਕਿਆ ਜਾਂਦਾ ਤਾਂ ਸੰਘਰਸ਼ ਹੋਰ ਕਿੰਨਾ ਕੁ ਤਿੱਖਾ ਕਰੋਗੇ ਤੁਸੀਂ? ਕਿੰਨਾ ਲੰਬਾ ਲੱਗੇਗਾ?
ਸਰ, ਇਹ ਸੰਘਰਸ਼ ਆਈਂ ਚੱਲਦਾ ਰਹੂਗਾ। ਜਿੰਨੇ ਕੁ ਲੋਕ ਇੱਥੇ ਔਖੇ ਨੇ, ਉਹ ਆਪਦੇ ਘਰਾਂ 'ਚ ਧੂੰਆਂ ਲੈਣ ਨਾਲੋਂ ਇੱਥੇ ਹੀ ਬੈਠਣਾ ਜ਼ਰੂਰੀ ਸਮਝਣਗੇ। ਅਸੀਂ ਸਾਰੇ ਜਿੰਨਾ ਮਰਜ਼ੀ ਸਮਾਂ ਲੱਗ ਜੇ ਇੱਥੇ ਹੀ ਬੈਠਾਂਗੇ, ਕੋਈ ਵੀ ਇੱਥੋਂ ਹਟਣ ਨਹੀਂ ਵਾਲਾ। ਪਰ ਮੰਗ ਸਿਰਫ ਦੋ ਹੈ, ਕੋਈ ਪੋਲੀਟੀਕਲ ਮੰਗ ਨਹੀਂ ਹੈਗੀ। ਨਵਾਂ ਕੂੜਾ ਇੱਥੇ ਆਊਗਾ ਨਹੀਂ, ਪਲੱਸ ਇਹ ਡੰਪ ਦਾ ਜਿੰਨਾ ਕੂੜਾ ਇੱਥੇ ਪਿਆ, ਇਹ ਕਲੀਅਰ ਕਰਕੇ ਜਿਵੇਂ ਪਹਿਲਾਂ ਇੱਥੇ ਲਿਆਇਆ ਗਿਆ ਸੀ, ਇਹਨੂੰ ਬਾਹਰ ਲੈ ਕੇ ਜਾਇਆ ਜਾਵੇ। ਤੇ ਇਹ ਜਿੰਨੇ ਵੀ ਇੱਥੇ ਲੋਕ ਬੈਠੇ ਨੇ, ਸਾਡੇ ਭਾਈ ਨੇ ਸਾਰੇ। ਕੋਈ ਵੀ ਐਮਐਲਏ ਹੁਣ ਹਾਲਾਤ ਦੀ ਘੜੀ ਇੱਥੇ ਬਣ ਚੁੱਕਿਆ ਹੈ। ਐਮਐਲਏ ਬਣਨ ਤੋਂ ਪਹਿਲਾਂ ਉਹ ਸਾਡਾ ਭਾਈ ਸੀ। ਇਹ ਸਾਰੇ ਬਜ਼ੁਰਗਾਂ ਦੇ ਬੱਚੇ ਆ ਉਹ। ਜਦੋਂ ਇੱਥੇ ਧੂੰਆਂ ਲੱਗਦਾ ਤਾਂ ਉਹਨਾਂ ਦਾ ਵੀ ਤਾਂ ਘਰੇ ਜਾਂਦਾ ਹੈ। ਕੋਈ ਪੋਲੀਟੀਕਲ ਘਰ ਪੁੱਛ ਕੇ ਥੋੜੀ ਉਹਨਾਂ ਦੇ ਘਰਾਂ 'ਚ ਵੜਦਾ ਹੈ। ਤਾਂ ਸਾਰੇ ਸਾਡੇ ਭਾਈ ਨੇ ਜਿੰਨੇ ਇੱਥੇ ਬੈਠੇ ਨੇ, ਕੋਈ ਹੋਰ ਵਾਰਡ ਦੇ ਬੰਦੇ ਵੀ ਆਏ ਆ, ਸਾਡੇ ਭਾਈ ਬਣ ਕੇ ਆਏ ਆ, ਸਾਨੂੰ ਇੱਥੇ ਸਪੋਰਟ ਕਰਨ ਆਏ ਆ, ਕਿਉਂਕਿ ਜੇ ਸਾਡੀ ਤਕਲੀਫ ਇਹ ਸਮਝਣਗੇ ਤਾਂ ਹੀ ਤਾਂ ਮੀਟਿੰਗ ਦੇ ਵਿੱਚ ਗੱਲ ਚੱਕਣਗੇ ਕਿ ਇੱਥੋਂ ਡੰਪ ਚੱਕਿਆ ਜਾਵੇ।
ਤਾਂ ਸਾਡੀ ਬੇਨਤੀ ਹੈ ਕਿ ਇਹਨੂੰ ਪੋਲੀਟੀਕਲ ਨਾ ਮੰਨੋ। ਇਹ ਸਾਰੇ ਸਾਡੇ ਜਿੰਨੇ ਇੱਥੇ ਘਰ, ਇੱਥੇ ਬੀਬੀਆਂ, ਸਾਰੇ ਬਜ਼ੁਰਗ ਬੈਠੇ ਨੇ, ਸਾਰੇ ਇਸ ਚੀਜ਼ ਤੋਂ ਤੰਗ ਨੇ, ਬਹੁਤ ਸਮੇਂ ਤੋਂ ਪਰੇਸ਼ਾਨ ਚੱਲ ਰਹੇ ਨੇ। ਜਦੋਂ ਤੁਸੀਂ ਇੱਥੋਂ ਕਲੀਅਰ ਕਰ ਦੋਗੇ, ਅਸੀਂ ਹੱਥ ਬੰਨ੍ਹ ਕੇ ਧਰਨਾ ਇੱਥੋਂ ਚੱਕ ਲਾਂਗੇ।
ਇਹ ਹੁਣ ਤੋਂ ਹੀ ਨਹੀਂ, ਪਿੱਛੇ ਵੀ ਡੇਢ ਸਾਲ ਹੋਇਆ, ਉਦੋਂ ਵੀ ਵਾਰਡ ਵਾਸੀ ਇਹਨਾਂ ਨੇ ਧਰਨਾ ਲਾਇਆ ਸੀ। ਉਦੋਂ ਐਸਡੀਐਮ ਸਾਹਿਬ ਨੇ ਵੀ ਡੇਢ ਸਾਲ ਪਹਿਲਾਂ ਕਮਿਟਮੈਂਟ ਕੀਤੀ ਸੀਗੀ ਵੀ ਜਿਹੜਾ ਇੱਕ ਵਾਰੀ ਤੁਸੀਂ ਧਰਨਾ ਇਹਨੂੰ ਚੱਕ ਲਓ, ਵੀ ਤੁਹਾਡਾ ਜਿਹੜਾ ਹੈਗਾ ਇੱਥੋਂ ਇਹ ਡੰਪ ਅਸੀਂ ਤੁਹਾਡਾ ਮਸਲਾ ਹੱਲ ਕਰ ਦਾਂਗੇ, ਚੱਕ ਦਾਂਗੇ। ਪਰ ਉਹਦੇ ਨਾਲ ਇਹ ਵੀ ਕਮਿਟਮੈਂਟ ਕੀਤੀ ਸੀਗੀ ਵੀ ਇੱਥੇ ਪਾਰਕ ਬਣਾਇਆ ਜਾਊਗਾ, ਪਰ ਕੁਛ ਨਹੀਂ ਹੋਇਆ। ਉਹਨਾਂ ਨੇ ਪਹਿਲਾਂ ਹੌਲੀ ਹੌਲੀ ਮਤਲਬ ਪਹਿਲਾਂ ਤਾਂ ਇੱਕ ਇੱਕ ਦੋ ਦੋ ਟਰਾਲੀਆਂ ਆਉਂਦੀਆਂ ਸੀਗੀਆਂ, ਉਸ ਤੋਂ ਬਾਅਦ ਮਸ਼ੀਨਰੀ ਸਾਰੀ ਲਿਆ ਕੇ ਇੱਥੇ ਖੜਾਉਣ ਲੱਗ ਗਏ ਤੇ ਫਿਰ ਮਤਲਬ ਸਾਰਾ ਜਿਹੜਾ ਮੰਡੀ ਦਾ ਕੂੜਾ, ਸਾਰੀ ਇੱਥੇ ਮਰੇ ਹੋਏ ਪਸ਼ੂ, ਸਾਰੀ ਜਿਹੜੀ ਗੰਦਗੀ ਹੈ ਇੱਥੇ ਜਿਹੜੀ ਉਹ ਹੁਣ ਤੱਕ ਸਿੱਟ ਰਹੇ ਨੇ। ਐਮਐਲਏ ਸਾਹਿਬ ਨੇ ਬਿਆਨ ਦਿੱਤਾ ਹੈ ਵੀ ਇਹ ਜਿਹੜਾ ਡੰਪ ਹੈ ਇੱਥੇ 25 ਸਾਲ ਤੋਂ, ਜਿਹੜੀ ਜਿਵੇਂ ਕੋਈ ਕਾਂਗਰਸ ਦੀ ਸਰਕਾਰ ਰਹੀ ਹੈ ਜਾਂ ਕੋਈ ਅਕਾਲੀ ਦਲ ਦੀ ਰਹੀ ਹੈ, ਵੀ ਪਿਛਲੇ 25 ਸਾਲਾਂ ਤੋਂ ਇੱਥੇ ਜਿਹੜਾ ਡੰਪ ਹੈ ਕੂੜੇ ਦਾ ਇੱਥੇ ਹੀ ਹੈ, ਪਿਛਲੀਆਂ ਸਰਕਾਰਾਂ ਤੋਂ ਹੀ ਲਾਇਆ ਗਿਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਇਹ ਡੰਪ ਸੀਗਾ ਪਹਿਲਾਂ 25 ਸਾਲ ਵਾਸਤੇ ਨਗਰ ਕੌਂਸਲ ਨੇ ਲੀਜ਼ ਤੇ ਲਈ ਹੋਈ ਸੀ, ਜਿਹੜੀ ਕਲਾਣਾ ਰੋਡ ਹੈ, ਉੱਥੇ ਜਿਹੜਾ ਕੂੜਾ ਸੀਗਾ ਉੱਥੇ ਸਿੱਟਿਆ ਜਾਂਦਾ ਸੀ। ਉਹ ਲੀਜ਼ ਹੁਣ ਖਤਮ ਹੋਣ ਕਰਕੇ, ਜਦੋਂ ਖਤਮ ਹੋ ਗਈ, ਇਹਨਾਂ ਨੇ ਲਿਆ ਕੇ ਇੱਥੇ ਡੰਪ ਲਾਤਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਵਾਰਡ ਵਾਸੀ ਨੇ ਜਿਹੜੇ 16, 17, 18 ਵਾਰਡ ਪੈਂਦਾ, ਤਿੰਨ ਚਾਰ ਵਾਰਡ ਪੈਂਦੇ ਆ ਇੱਥੇ ਆਲੇ ਦੁਆਲੇ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਗੰਦਗੀ, ਮੱਖੀਆਂ, ਮੱਛਰ ਤੇ ਰਹਿੰਦਾ ਖੂੰਹਦਾ ਜਿਹੜਾ ਪਲਾਸਟਿਕ ਹੈ, ਉਹਨੂੰ ਇਹ ਅੱਗ ਲਾ ਦਿੰਦੇ ਆ ਇੱਥੇ। ਬਹੁਤ ਜ਼ਿਆਦਾ ਜਿਹੜੀ ਗੰਦਗੀ ਫੈਲੀ ਹੋਈ ਆ। ਮੱਖੀਆਂ ਦੇਖ ਲਓ ਇੱਥੇ ਆ ਸਾਰੇ ਤੁਹਾਨੂੰ ਦਿਸਦੀਆਂ ਕੈਮਰੇ 'ਚ ਵੀ ਕਿਵੇਂ ਲੋਕ ਕਿਵੇਂ ਰੋਟੀ ਪਾਣੀ ਖਾਂਦੇ ਆ, ਕਿਵੇਂ ਉਹ ਜਿਹੜੇ ਕੋਈ ਕੱਪੜੇ ਤਾਰਾਂ ਤੇ ਪਾਉਂਦੇ ਆ, ਉਹ ਗੰਦੇ ਹੋ ਜਾਂਦੇ ਆ। ਬਾਹਰ ਜਿਹੜੇ ਕੋਈ ਕੱਪੜੇ ਸੁੱਕਣੇ ਪਾਉਂਦੇ ਆ ਧੋ ਕੇ, ਉਹ ਗੰਦੇ ਹੋ ਜਾਂਦੇ ਆ। ਮਤਲਬ ਬਹੁਤ ਹੀ ਜਿਹੜੇ ਸਾਰੇ ਵਾਰਡਾਂ ਦੇ ਲੋਕ ਇੱਥੇ ਬਹੁਤ ਪਰੇਸ਼ਾਨ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨੂੰ ਕਿਤੇ ਇਸ ਰਿਹਾਇਸ਼ੀ ਜਗ੍ਹਾ ਤੋਂ ਕੱਢ ਕੇ ਕਿਤੇ ਬਾਹਰ ਸ਼ਿਫਟ ਕੀਤਾ ਜਾਵੇ। ਐਮਐਲਏ ਸਾਹਿਬ ਜਿਹੜਾ ਬਿਆਨ ਦੇ ਰਹੇ ਨੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਵੀ ਇਹ ਕਾਂਗਰਸ ਵੇਲੇ ਦਾ ਲੱਗਿਆ ਹੋਇਆ। ਕੋਈ ਇਹ ਕਾਂਗਰਸ ਵੇਲੇ ਦਾ ਹੀ ਨਹੀਂ ਲੱਗਿਆ। ਸਾਡੀ ਪਾਰਟੀ ਨੂੰ ਐਮਐਲਏ ਸਾਹਿਬ ਜਾਣ ਬੁੱਝ ਕੇ ਜਿਹੜਾ ਉਹ ਬਦਨਾਮ ਕਰ ਰਹੇ ਨੇ। ਸੋ ਮੈਂ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਈਓ ਸਾਹਿਬ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਨੂੰ ਕੱਢ ਕੇ, ਰਿਹਾਇਸ਼ੀ ਜਗ੍ਹਾ ਤੋਂ ਕੱਢ ਕੇ ਤੇ ਬਾਹਰ ਸ਼ਿਫਟ ਕੀਤਾ ਜਾਵੇ।
ਕੋਲੇ ਸਾਰੀ ਮੰਡੀ ਨੂੰ ਪਤਾ ਵੀ ਧਰਨਾ ਕਿਸ ਵਾਸਤੇ ਲੱਗਿਆ ਹੋਇਆ ਹੈ, ਗੰਦ ਦੇ ਸੰਬੰਧ 'ਚ ਹੈ। ਸਾਡੇ ਕੋਲੇ ਨਾ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ, ਨਾ ਕੋਈ ਪੰਜਾਬ ਸਰਕਾਰ ਦਾ ਬੰਦਾ ਪਹੁੰਚਿਆ, ਨਾ ਹੀ ਕੋਈ ਐਮਐਲਏ ਸਾਹਿਬ ਨੇ ਸਾਰ ਲਈ ਹੈ। ਉਲਟਾ ਐਮਐਲਏ ਸਾਹਿਬ ਨੇ ਕੱਲ੍ਹ ਇੱਕ ਕਾਨਫਰੰਸ ਰਾਹੀਂ ਵੀਡੀਓ ਪਾਈ ਹੈ ਫੇਸਬੁੱਕ ਤੇ ਵੀ ਅੱਗੇ ਇਹ ਤਾਂ ਪਿਛਲੀਆਂ ਅਕਾਲੀ ਕਾਂਗਰਸੀਆਂ ਵੇਲੇ 20-25 ਸਾਲਾਂ ਤੋਂ ਲੱਗਿਆ ਹੋਇਆ, ਜਦ ਕਿ ਇਹ ਸਰਾਸਰ ਝੂਠ ਹੈ। ਇਹ ਅੱਜ ਤੋਂ 2-2.5 ਸਾਲ ਪਹਿਲਾਂ ਇਹ ਕਲਾਣਾ ਰੋਡ ਦੇ ਉੱਪਰ ਇਹਨਾਂ ਨੇ ਲੀਜ਼ ਤੇ ਜਗ੍ਹਾ ਲਈ ਹੋਈ ਸੀ ਨਗਰ ਕੌਂਸਲ ਨੇ। ਉਹਦੀ 25 ਸਾਲਾਂ ਲੀਜ਼ ਉਹਦੀ ਪੂਰੀ ਹੋ ਚੁੱਕੀ। ਕਹਿੰਦੇ ਇਹਨਾਂ ਨੇ ਸਾਨੂੰ ਵਿਸ਼ਵਾਸ ਚ ਲਿਆ ਸਾਰਿਆਂ ਨੂੰ ਵੀ ਕੇਰਾਂ ਟੈਂਪਰੇਰੀ ਤੌਰ ਤੇ, ਵੀ ਸ਼ਹਿਰ ਦੁਖੀ ਆ, ਵੀ ਕੇਰਾਂ ਇੱਥੇ ਟੈਂਪਰੇਰੀ ਤੌਰ ਤੇ ਸਾਨੂੰ ਦੱਬ ਲੈਣ ਦਿਓ, ਵੀ ਤੁਹਾਡੇ ਇੱਥੇ ਗੰਦ ਨਹੀਂ ਪੈਣ ਦਿੰਦੇ, ਵੀ ਫਿਰ ਅਸੀਂ ਪੱਕਾ ਹੱਲ ਕਰ ਦਾਂਗੇ। ਇਹਨਾਂ ਨੇ ਉਲਟਾ ਉੱਥੇ ਜਿਹੜਾ ਲੀਜ਼ ਤੇ ਇਹਨਾਂ ਕੋਲੇ ਜ਼ਮੀਨ ਸੀ ਜੋ, ਉਹਦਾ ਵੀ 200-250 ਟਰਾਲੀ ਲਿਆ ਕੇ ਇੱਥੇ ਦੱਬਤੀ। ਅਸੀਂ ਬੋਲੇ ਨਹੀਂ, ਬੋਲੇ ਨਹੀਂ, ਵੀ ਚੱਲ ਕੋਈ ਨਾ, ਮਿੱਟੀ 'ਚ ਦੱਬਤੀ ਥੱਲੇ, ਵੀ ਕੋਈ ਗੱਲ ਨਹੀਂ, ਮਜਬੂਰੀ ਹੋ ਸਕਦੀ ਹੈ ਨਗਰ ਕੌਂਸਲ ਦੀ। ਪਰ ਇਹ ਕਹਿੰਦੇ ਨੇ ਵੀ 20-25 ਸਾਲਾਂ ਤੋਂ, 20-25 ਸਾਲਾਂ ਤੋਂ ਨਹੀਂ ਹੈਗਾ। ਇਹ ਐਮਐਲਏ ਸਾਹਿਬ ਝੂਠ ਬੋਲ ਰਹੇ ਨੇ। ਤੇ ਇਹ 2-2.5 ਪਹਿਲਾਂ ਤਾਂ ਥੋੜਾ ਥੋੜਾ ਰੇਹੜੀਆਂ ਰਾਹੀਂ ਆਉਂਦਾ ਰਿਹਾ, ਫਿਰ ਹੁਣ ਸਾਲ ਡੂਢ ਸਾਲ ਤੋਂ ਤਾਂ ਜਮਾਂ ਨਜਾਇਜ਼ ਟਰਾਲੀਆਂ ਹੀ ਭਰ ਭਰ ਕੇ ਆਉਣ ਲੱਗ ਗਈਆਂ, ਜਿਹੜੀਆਂ ਡੇਲੀ ਦੀਆਂ 25 ਤੋਂ 35 ਦੇ ਵਿੱਚ ਵਿੱਚ ਆਉਂਦੀਆਂ ਨੇ ਲਗਭਗ। ਅਸੀਂ ਬੇਨਤੀ ਕਰਦੇ ਹਾਂ ਸਾਰੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਬੁਢਲਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਈਓ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨੂੰ ਗੰਦ ਨੂੰ ਇੱਥੋਂ ਚੁਕਾਇਆ ਜਾਵੇ। ਤੁਸੀਂ ਸ਼ਹਿਰ ਤੋਂ ਕੋਈ ਬਾਹਰ ਜਗ੍ਹਾ ਦੇਖ ਕੇ ਲੀਜ਼ ਤੇ ਲੈ ਲਓ ਜਾਂ ਕੋਈ ਜਿਵੇਂ ਵੀ ਤੁਹਾਨੂੰ ਠੀਕ ਬੈਠਦਾ, ਪਰ ਘਰਾਂ ਦੇ ਵਿੱਚ ਇਹ ਨਹੀਂ ਠੀਕ ਆਉਂਦਾ। ਪਰ ਪਬਲਿਕ ਨੂੰ ਤੁਸੀਂ ਕਹਿੰਦੇ ਹੋ ਭੜਕਾਉਂਦੇ ਆ, 16 ਵਾਰਡ ਦਾ ਐਮਸੀ ਭੜਕਾਉਂਦਾ ਜੀ, 18 ਦਾ ਭੜਕਾਉਂਦਾ, ਅਸੀਂ ਕੋਈ ਭੜਕਾਉਂਦੇ ਨਹੀਂ। ਆਹ ਪਬਲਿਕ ਬੈਠੀ ਆ, ਇਹਨਾਂ ਨੂੰ ਤੁਸੀਂ ਆਪ ਖੁਦ ਇਹਨਾਂ ਦੇ ਬਿਆਨ ਲੈ, ਇਹਨਾਂ ਦੀ ਗੱਲ ਸੁਣ ਸਕਦੇ ਹੋ ਵੀ ਇਹ ਕਦੋਂ ਕੁ ਦਾ ਲਾਇਆ ਗਿਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.